ਹਾਂਜੀ ਰਾਜੀ ਜੀ ਥੋੜਾ ਜਿਹਾ ਬੀਜੀ ਨਹੀਂ ਹੁੰਦਾ ਚੌਕੀ ਪੁਲਿਸ ਹੀ ਹੈ ਪਾ ਜੀ ਕਿੱਥੇ ਟੈਕ ਟੂ ਠੀਕ ਆਉਂਦੀ ਟਰੱਕ ਉਹ ਕੋਈ ਨਹੀਂ ਆ ਗਿਆ ਆ ਗਿਆ ਚਲ ਆਪਾਂ ਆਜੋ ਨਾ ਨਾ ਪ੍ਰਿਤਕੌਰਿਆ ਮੇਰਾ ਪਿੰਡ ਕਾਂਪੁਰ ਮੈਂ ਵਿਆਹੀ ਹੋਈ ਆ ਮੇਰੇ ਪਤੀ ਦਾ ਨਾਮ ਸਿੰਘ ਮਨਜੰਗ ਸਿੰਘ ਹੈ ਅੱਛਾ ਜੀ ਮੇਰੇ ਸਾਸੋਰਾ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ ਸਾਲ ਹੋ ਗਏ ਪਿਆ ਨੂੰ ਸਰ ਫਰਵਰੀ ਚ 4 ਸਾਲ ਹੋਣੀ ਆ ਅੱਛਾ ਜੀ ਸਰ ਮੇਰਾ ਘਰ ਵਾਲਾ ਹੁਣ ਸਾਡਾ ਕੇਸ ਚੱਲਦਾ ਪਿਆ ਹੀ ਪਹਿਲਾਂ ਤੋਂ ਹੀ ਮੇਰੇ ਘਰ ਵਾਲਾ ਜਿਹੜਾ ਸੀ ਉਹ ਮੈਨੂੰ ਲੈ ਕੇ ਜਾਣਾ ਚਾਹੁੰਦੇ ਸੀ ਉਹ ਮੇਰੇ ਫੋਨ ਤੇ ਗੱਲਬਾਤ ਵੀ ਉਹਨਾਂ ਨਾਲ ਹੁੰਦੀ ਇਵਨ ਮੇਰੇ ਨਾਲ ਅੱਜ ਵੀ ਸਵੇਰੇ ਗੱਲ ਹੋਈ ਉਹਨਾਂ ਦੀ ਚੈਟ ਤੇ ਪਰ ਮੈਨੂੰ ਨਹੀਂ ਪਤਾ ਕੀ ਹੋਇਆ ਹੁਣ ਮੈਨੂੰ ਪਤਾ ਚੱਲਿਆ ਵਾ ਕਿ ਉਹਨਾਂ ਨੂੰ ਮਾਰ ਦਿੱਤਾ ਉਹਨਾਂ ਦੇ ਮਾਂ ਪਿਓ ਨੇ ਉਹ ਮਾਰਿਆ ਕਿਉਂ ਉਹ ਮੰਨਦੇ ਨਹੀਂ ਸੀ ਉਹ ਕਹਿੰਦੇ ਸੀ ਉਹਨੂੰ ਕਿ ਅਸੀਂ ਤੇਰੇ ਕਿਸੇ ਹੋਰ ਕੁੜੀ ਨਾਲ ਵਿਆਹ ਕਰਨਾ ਹੈ ਉਹ ਮੈਨੂੰ ਦਾਜ ਤੋਂ ਵੀ ਤੰਗ ਪਰੇਸ਼ਾਨ ਕਰਦੀ ਸਰੋ ਮੋਝਰੇ ਸਰ ਵੀ ਉਹਨਾਂ ਮਾਰਾ ਕੀਤਾ ਉਹਨੂੰ ਹੁਣ ਹੋ ਗਿਆ ਤੁਹਾਨੂੰ ਇੱਥੇ ਰਹਿਣੇ ਫਿਰ ਮੈਂ ਮਾਰਚ 2025 ਤੋਂ ਰਹਿ ਰਹੀ ਆ ਆਪਣੇ ਪਿੰਡ ਮੇਰਾ ਬੇਟਾ ਹੈ ਛੋਟਾ 2 ਸਾਲ ਦਾ ਸਰੂ ਵੀ ਮੇਰੇ ਕੋਲ ਹੀ ਆ ਮੇਰਾ ਬੇਟਾ ਵੀ ਆ ਤੇ ਕੋਈ ਖਰਚਾ ਨਹੀਂ ਕੋਈ ਗੋਸ਼ ਨਹੀਂ ਬਟ ਮੇਰੇ ਹਸਬੰਡ ਦੀ ਗੱਲ ਮੇਰੇ ਨਾਲ ਹੁੰਦੀ ਉਹਨੂੰ ਕਹਿੰਦੇ ਜੇ ਤੂੰ ਉਹਨੂੰ ਲਿਆਏਗਾ ਤੇ ਅਸੀਂ ਤੈਨੂੰ ਘਰ ਚੋਂ ਕੁਝ ਨਹੀਂ ਦਵਾਂਗੇ ਤੇ ਮੈਨੂੰ ਨਹੀਂ ਪਤਾ ਅੱਜ ਕੀ ਹੋਇਆ ਅੱਜ ਉਤੋਂ ਦੇ ਮਤਲਬ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਆ ਉਹਨਾਂ ਨੇ ਮੈਨੂੰ ਆਪ ਕਾਲ ਕੀਤੀ ਤੇ ਉਹਨਾਂ ਨੇ ਕਿਹਾ ਹੈ ਕਿ ਮਾਪਿ ਉਹਨੇ ਮਾਰਿਆ ਵਾ ਮੁੰਡੇ ਨੂੰ ਕੀ ਇਹਨਾਂ ਦੀ ਆਪਸ ਦੇ ਵਿੱਚ ਬੰਦ ਨਹੀਂ ਸੀਗੀ ਨਹੀਂ ਸਰ ਕਿਉਂਕਿ ਮੇਰੇ ਹਸਬੰਦ ਮੈਨੂੰ ਲੈ ਕੇ ਜਾਣਾ ਚਾਹੁੰਦੇ ਹੀ ਨਾ ਤੇ ਮੇਰੇ ਸਾਸੋਹਰਾ ਉਹਨਾਂ ਨਾਲ ਲੜਦੇ ਸੀ ਮਤਲਬ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਦਾਜ ਦੀ ਮੰਗ ਕਰਦੇ ਸੀ ਇਸ ਕਰਕੇ ਤੁਹਾਨੂੰ ਪਸੰਦ ਨਹੀਂ ਕਰਦੇ ਹਾਂਜੀ ਕੁੱਟਮਾਰ ਕਰਦੇ ਸੀ ਮੇਰੀ ਬਾਦ ਬਾਰ ਸਾਰਾ ਉਹਦੇ ਚਾਚੇ ਤਾਇਆ ਉਹ ਵੀ ਮਤਲਬ ਮੇਰੇ ਹਸਬੰਦ ਮੈਨੂੰ ਸਾਰਾ ਦੱਸਦੇ ਸੀ ਜੇ ਤੁਸੀਂ ਕਾਲ ਤੋਂ ਰਿਕਾਰਡਿੰਗਸ ਵਗੈਰਾ ਕੱਢ ਸਕਦੇ ਹੋ ਤੇ ਮੇਰੇ ਫੋਨ 'ਚ ਸਾਰਾ ਕੁਝ ਸੇਵ ਵੀ ਆ ਇਵੇਂ ਚੈਟ ਵੀ ਉਹਨਾਂ ਦੀ ਮੇਰੇ ਕੋਲ ਅੱਜ ਸਵੇਰੇ ਵੀ ਗੱਲ ਹੋਈ ਆ ਮੇਰੇ ਹਸਬੰਦ ਮੇਰੇ ਨਾਲ ਕੀ ਮੰਗ ਕਰਦੇ ਹੋ ਮੈਂ ਇਨਸਾਫ ਦੀ ਮੰਗ ਕਰਦੀ ਆ ਕਿ ਮੇਰੇ ਪਤੀ ਨੂੰ ਜਿੰਨਾ ਨੇ ਮਾਰਿਆ ਉਹਨਾਂ ਨੂੰ ਮਤਲਬ ਸਜ਼ਾ ਹੋਣੀ ਚਾਹੀਦੀ ਆ ਮੇਰਾ ਛੋਟਾ ਬੇਟਾ ਆ ਮੇਰੀ ਜ਼ਿੰਦਗੀ ਬਰਬਾਦ ਹੋ ਗਈ ਸਰ ਮੇਰੇ ਬੱਚੇ ਦੀ ਜ਼ਿੰਦਗੀ ਬਰਬਾਦ ਹੋ ਗਈ ਆ ਮੈਂ ਚੋਨੀ ਸ਼ਰਮਾ ਬਿਓ ਨੂੰ ਮਤਲਬ ਸਜਾਦੇ ਨਹੀਂ ਚਾਹੀਦੀ ਜਿੱਦਣੇ ਮੇਰੇ ਹਸਬੰਦ ਨੂੰ ਮਾਰਿਆ ਆ ਹੋਰ ਵੀ ਬੱਚੇ ਹੈਗੇ ਤੁਹਾਡੇ ਜਿਹੜੇ ਹਸਬੰਦ ਨੇ ਉਹਨਾਂ ਦੀ ਇੱਕ ਭੈਣ ਸੀਗੀ ਸਰ ਉਹਨਾਂ ਦਾ ਵੀ ਮਤਲਬ ਜਦੋਂ ਮੈਂ ਆਈ ਆ ਮਾਰਚ ਦੇ ਵਿੱਚ ਥੋੜੇ ਦਿਨ ਪਹਿਲਾਂ ਉਹਨਾਂ ਦਾ ਫਰਵਰੀ ਚ ਮੈਰਿਜ ਹੋਈ ਉਹ ਵੀ ਬਹੁਤ ਮੈਨੂੰ ਤੰਗ ਪਰੇਸ਼ਾਨ ਕਰਦੀ ਨਹੀਂ ਇਹਨਾਂ ਦਾ ਨਹੀਂ ਚਾਚੇ ਤਾਏ ਆ ਤੇ ਉਹ ਮਤਲਬ ਜੁਆਇੰਟ ਫੈਮਿਲੀ ਚ ਪਰ ਉਹ ਵੀ ਬਾਰੋਂ ਪ੍ਰੈਸ਼ਰ ਇਹਨਾਂ ਨੂੰ ਦਿੰਦੇ ਸੀ ਮੈਨੂੰ ਛੱਡਣ ਦਾ ਪਰ ਮੇਰੇ ਹਸਬੰਦ ਕਹਿੰਦੇ ਸੀ ਨਹੀਂ ਮੈਂ ਛੱਡਣਾ ਇਹਨੂੰ ਗੋਗੋ ਨੂੰ ਉਹਨੂੰ ਬਤਾ ਸੀ ਮੈਂ ਉਹਨਾਂ ਨੇ ਕੋਈ ਗਲਤੀ ਨਹੀਂ ਕੀਤਾ ਚੌਂਕੀ ਚ ਕੰਪਰਮਿਸ ਚੌਂਕੀ ਚ ਪਹਿਲਾਂ ਪਹਿਲਾਂ ਵੀ ਚੌਂਕੀ ਚ ਸਰ ਉਹਨਾਂ ਨੇ ਮੈਨੂੰ ਮਤਲਬ ਪਹਿਲਾਂ ਵੀ ਪਰੇਸ਼ਾਨ ਕੀਤਾ ਤੇ ਮੈਂ ਚੌਂਕੀ ਚ ਦਰਖਾਸਤ ਦਿੱਤੀ ਚੌਂਕੀ ਚ ਮਤਲਬ ਮੇਰੇ ਪਿੰਡ ਦੇ ਤੇ ਉਹਨਾਂ ਦੇ ਪਿੰਡ ਦੇ ਮੋਤਬਾਰਾ ਨੇ ਜੋ ਵੀ ਕਰਵਾਇਆ ਫੈਸਲਾ ਰਾਜ ਇਹਨਾਂ ਮੈਂ ਕਰਵਾ ਕੇ ਮੈਨੂੰ ਉੱਥੇ ਭੇਜਿਆ ਉਹਨਾਂ ਦੀ ਬੇਟੀ ਦਾ ਵਿਆਹ ਸੀ ਪਰ ਮੇਰੇ ਨਾਲ ਉਹਨਾਂ ਨੇ ਬਹੁਤ ਬੁਰਾ ਸਲੂਕ ਕੀਤਾ ਵਿਆਹ ਦੇ ਵਿੱਚ ਵੀ ਉਸਰ ਮੈਨੂੰ ਹੀ ਨਹੀਂ ਬਤਾਈ ਉਹਨਾਂ ਨੇ ਮੇਰੇ ਹਸਬੰਦ ਨਾਲ ਵੀ ਆ ਗੋਸ਼ ਕਰ ਲੈਣਾ ਉਹਨਾਂ ਦਾ ਬੇਟਾ ਹੁੰਦੇ باوجود ਵੀ ਲੱਗਦੇ ਨੇ ਜੀ ਜਿਨ੍ਹਾਂ ਦੀ ਡੈਥ ਹੋਈ ਤੁਹਾਡੇ ਇਹ ਮੇਰੇ ਜਵਾਈ ਹੀ ਜੀ ਮੇਰੀ ਧੀ ਵਿਆਹ ਹੀ 3 ਸਾਲ ਹੋ ਗਏ ਵਿਆਹੀ ਨੂੰ ਤੇ ਉਹ ਇਹਨਾਂ ਦਾ ਪਿਓ ਜਿਹੜਾ ਸੀ ਉਹ ਤੰਗ ਕਰਦਾ ਸੀ ਤੇ ਕੋਈ ਚਿਰ ਤੋਂ ਇਹਨਾਂ ਦਾ ਝਗੜਾ ਚੱਲਦਾ ਸੀ ਉਸ ਕਾਰਨ ਇਹ ਜਿਹੜਾ ਸੀ ਕਿ ਬੇਟੀ ਜਿਹੜੀ ਹੈ ਤਕਰੀਬਨ 9-10 ਮਹੀਨੇ ਤੋਂ ਰਹਿਣ ਦੀ ਸਾਡੇ ਕੋਲ ਤੇ ਉਹਦੇ ਬਾਅਦ ਇਹ ਜਿਹੜਾ ਮੁੰਡਾ ਸੀ ਉਹ ਖੜਨੀ ਚਾਹੁੰਦਾ ਸੀ ਤੇ ਨਹੀਂ ਹੀ ਕਹਤੇ ਇਹ ਕਰਕੇ ਇਹਨਾਂ ਨੇ ਦੋਵਾਂ ਨੇ ਸਾਸੋਰੇ ਨੇ ਇਹਨੂੰ ਮਾਰਤਾ ਜਵਾਈ ਨੂੰ ਹਾਂਜੀ ਦਾਜ ਦੀ ਮੰਗ ਕਰਦੇ ਸੀ ਹਾਂਜੀ ਜਿਹੜੀ ਸਾਸਿ ਉਹ ਦਾਜ ਦੀ ਮੰਗ ਕਰਦੀ ਸੀ ਤੇ ਇਹ ਕਰਕੇ ਉਹਦੇ ਤੋਂ ਜ਼ਿਆਦਾ ਲੜਾਈ ਪਈ ਜਿਸ ਦਾ ਤੁਹਾਡੀ ਬੇਟੀ ਦੱਸ ਰਹੀ ਹੈ ਕਿ ਫੋਨ ਤੇ ਰੋਜ਼ਾਨਾ ਗੱਲ ਵੀ ਹੁੰਦੀ ਸੀ ਅੱਜ ਵੀ ਗੱਲ ਹੋਈ ਹੈ ਉਹਨਾਂ ਨਾਲ ਹਾਂਜੀ ਅੱਜ ਹੋਈ ਹੈ ਹਾਂਜੀ ਜਿਹੜਾ ਵਾਲੀ ਨਾਲ ਜਿਹੜਾ ਤੁਹਾਡਾ ਦਿਮਾਗ ਸੀ ਉਹ ਸਹਿਮਤ ਸੀ ਪਰ ਜਿਹੜੇ ਉਹਦੇ ਮਾਪਿਓ ਸੀ ਉਹ ਨਹੀਂ ਸੀ ਆਉਣਾ ਚਾਹੁੰਦੇ ਹਾਂਜੀ ਹਾਂਜੀ ਦੀ ਮੰਗ ਕਰਦੇ ਹਾਂ ਜੇ ਅਸੀਂ ਉਹਨਾਂ ਨੂੰ ਸਜ਼ਾ ਦੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਮਾਰਿਆ ਉਹਨੂੰ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਇਹ ਜੀ ਕੱਲ ਪਿੰਡ ਕਿਆਮਪੁਰੇ ਥਾਣਾ ਜਨਾਲਾ ਵਿਖੇ ਜਿਹੜਾ ਵਾ ਇੱਕ ਤਲਾਬ ਮਿਲੀ ਸੀ ਕਿ ਇੱਕ ਜਿਹੜਾ ਵਿਅਕਤੀ ਹੈ ਉਹਨੂੰ ਜਿਹੜਾ ਵਾ ਕੁੱਟ ਕੇ ਉਹਦਾ ਕਤਲ ਕਰ ਦਿੱਤਾ ਗਿਆ ਜਿੱਥੇ ਮੌਕੇ ਤੇ ਪਹੁੰਚ ਕੇ ਤਫ਼ਤੀਸ਼ ਕੀਤੀ ਗਈ ਤੇ ਇਸ ਬਾਬਤ ਜਿਹੜਾ ਵਾ 327 ਨੰਬਰ ਮੁਕਦਮਾ ਥਾਣਾ ਜਨਾਲਾ ਵਿਖੇ ਦਰਜ ਕਰਵਾਇਆ ਗਿਆ ਹੈ ਜੋ ਇਹਦੇ ਵਿੱਚ ਜਿਹੜਾ ਮ੍ਰਿਤਕ ਦੀ ਪਛਾਣ ਸਿਮਰਨ ਜੰਗ ਸਿੰਘ ਪੁੱਤਰ ਹਰਪਾਲ ਸਿੰਘ ਵਜੋਂ ਹੋਈ ਆ ਇਸ ਵਿੱਚ ਜਿਹੜਾ ਦੱਸਣਯੋਗ ਗੱਲ ਇਹ ਹੈ ਕਿ ਸਿਮਰਨ ਜੰਗ ਸਿੰਘ ਦੇ ਇਹਦੇ ਮੈਟ੍ਰੀਮੋਨੀਅਲ ਡਿਸਪਿਊਟ ਸੀ ਇਹਦੀ ਵਾਈਫ ਦੇ ਨਾਲ ਸੋ ਇਹਨਾਂ ਵੱਲੋਂ ਪਹਿਲਾਂ ਵੀ ਆਪਣੇ ਸਹੁਰੇ ਪਰਿਵਾਰ ਤੇ ਵੀ ਜਿਹਦੀ ਵਾਈਫ ਵੱਲੋਂ ਜਿਹੜੇ ਪਰਚੇ ਦਰਜ ਕਰਵਾਏ ਗਏ ਸੀ ਤੇ ਹੁਣ ਕਰੀਬ 10-11 ਮਹੀਨੇ ਤੋਂ ਇਹ ਜਿਹੜੀ ਵਾਈਫ ਹੈ ਸਿਮਰਨ ਜੰਗ ਤੋਂ ਜਿਹੜੀ ਆ ਡਿਫਰੈਂਟ ਸੈਪਰੇਟ ਰਹਿ ਰਹੀ ਸੀ ਸੋ ਇਹਦੇ ਵਿੱਚ ਤਣਾ ਸੀ ਕਿ ਡਿਸਪਿਊਟ ਵਾਲੀ ਗੱਲ ਇਹ ਸੀ ਕਿ ਜਿਹੜਾ ਸਿਮਰਨਜੰਗ ਉਹ ਉਹਦੇ ਵਿੱਚ ਜਿਹੜਾ ਮੈਟ੍ਰੀਮੋਨਿਅਲ ਡਿਸਪਿਊਟ ਹੋਣ ਕਰਕੇ ਇਹਦੇ ਮਾਪਿਓ ਜਿਹੜਾ ਵਾ ਦੋਵਾਂ ਵੱਲੋਂ ਇਹਦੇ ਬਾਪ ਜਿਹੜਾ ਹਰਪਾਲ ਸਿੰਘ ਵੱਲੋਂ ਕੱਲ ਜਿਹੜੀ ਇਹਦੀ ਜਿਹੜਾ ਵਾ ਹੱਤਿਆ ਕਰ ਦਿੱਤੀ ਗਈ ਹੈ ਜੋ ਉਹਦੇ ਪਿਤਾ ਨੂੰ ਹਰਪਾਲ ਸਿੰਘ ਨੂੰ ਅਰੈਸਟ ਕਰ ਲਿਆ ਗਿਆ ਤੇ ਉਹਦੇ ਖਿਲਾਫ ਮੁਕਦਮਾ ਨੰਬਰ 327 ਜਿਹੜਾ ਵਾ ਠਾਣਾ ਜਨਾਲਾ ਵਿਖੇ ਦਰਜ ਕੀਤਾ ਗਿਆ ਸਰਕਾਰੀ ਕਿਤੇ ਪਰਚਾ ਦਰਜ ਹੋਇਆ ਇਸ ਦੇ ਪਿਤਾ ਹਰਪਾਲ ਸਿੰਘ ਤੇ ਮਾਤਾ ਦੇ ਖਿਲਾਫ ਸੁਖਬੀਰ ਕੌਰ ਦੇ ਖਿਲਾਫ ਗ੍ਰਫਤਾਰੀ ਇਹ ਕੋਈ ਹੈ ਗ੍ਰਫਤਾਰੀ ਇਹਦੇ ਪਿਤਾ ਦੀ ਗ੍ਰਫਤਾਰੀ ਹੋ ਗਈ ਇਹਦੀ